ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਆ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਮੇਰਾ ਨੰਬਰ ਹੈ 8427019817। ਸੋ ਅੱਜ ਦੀ ਵੀਡੀਓ ਵਿੱਚ ਆਪਾਂ ਤੁਹਾਨੂੰ ਮੀਣੀ ਝੋਟੀ ਦਿਖਾਉਣੀ ਆ, ਘਰ ਦੀ ਜੰਪ ਵਾਲਾ। ਡਿਟੇਲ ਇਹਦੇ ਬਾਰੇ ਵੀਰ ਤੋਂ ਸਾਰੀ ਪੁੱਛਦੇ ਆ। ਆਓ ਅੱਗੇ ਕਰੀਏ ਗੱਲਬਾਤ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਬਾਈ ਜੀ।
ਨਾਮ ਐਡਰੈਸ ਦੱਸੋ ਜੀ ਆਪਣਾ।
ਮੇਰਾ ਨਾਮ ਗੁਰਲਾਲ ਸਿੰਘ, ਪਿੰਡ ਕਰਿਆੜਾ ਵਾਲਾ, ਜ਼ਿਲ੍ਹਾ ਬਠਿੰਡਾ ਵੀਰੇ।
ਪਿੰਡ ਕਰਿਆਰ ਵਾਲਾ, ਜ਼ਿਲ੍ਹਾ ਬਠਿੰਡਾ ਆ ਗਿਆ।
ਹਾਂਜੀ ਹਾਂਜੀ ਹਾਂਜੀ।
ਰਾਮਪੁਰਾ ਸ਼ਹਿਰ ਤੋਂ 6 ਕਿਲੋਮੀਟਰ ਦੂਰ ਆ।
8 ਕਿਲੋਮੀਟਰ ਪੈਂਦਾ ਵੀਰੇ।
ਮੋਬਾਈਲ ਨੰਬਰ ਜੀ ਆਪਣਾ?
94645 37070।
94645
37070।
37070।
ਹੂੰ ਹੂੰ।
ਤੇ ਜਿਹੜੀ ਆਪਾਂ ਅੱਜ ਝੋਟੀ ਦੇਖੀ ਜਾਂਦੇ ਆ ਮੀਣੀ, ਇਹ ਕਿਹੜਾ ਸੂਆ ਸੂੰਦੀ ਆ?
ਇਹ ਦੂਜੇ ਸੂਏ ਵੀਰੇ।
ਇਹ ਆਪਣੀ ਘਰ ਦੀ ਹੋਈ ਆ?
ਘਰ ਦੀ ਹੈ ਵੀਰੇ, ਘਰ ਦੀ।
ਠੀਕ ਹੈ, ਕੋਈ ਰਿਕਾਰਡ ਵਗੈਰਾ ਇਹਦਾ?
ਰਿਕਾਰਡ ਪਹਿਲੇ ਸੂਏ 14 ਲੀਟਰ ਦੁੱਧ ਦਿੱਤਾ ਵੀਰੇ ਨੇ, ਸੁਲਤਾਨ ਦਾ ਹੈਗਾ ਜੀ।
ਸੁਲਤਾਨ ਬੁੱਢਾ ਖੇੜੇ ਵਾਲਾ, ਉਹਦੀ ਝੋਟੀ ਆਪ ਆ ਇਹ ਉੱਪਰ ਆ ਗਈ ਮੀਣੀ ਹਨਾ?
ਹਾਂਜੀ ਹਾਂਜੀ ਹਾਂਜੀ। ਹਾਂਜੀ ਹਾਂਜੀ। ਮੀਣੀ ਆ ਗਈ ਵੀਰੇ, ਹਾਂਜੀ।
ਸਿੰਗ ਦੋਨੇ ਹਿਲਦੇ ਆ?
ਸਿੰਗ ਇੱਕ ਹਲਦਾ ਵੀਰੇ, ਇੱਕ ਨਹੀਂ।
ਕਿਹੜਾ ਹਿਲਦਾ?
ਉਹ ਦੂਸਰੀ ਸਾਈਡ ਵਾਲਾ, ਆਹ ਵਾਲਾ।
ਅੱਛਾ, ਬਹਿਣੀ ਵਾਲਾ ਹਿਲਦਾ, ਕਮਹਿਣੀ ਵਾਲਾ ਹਿਲਦਾ ਨਹੀਂ?
ਆਹ ਵਾਲਾ ਹਲਦਾ ਆਹ। ਉਹ ਥੋੜੀ ਮੈਥੋਂ ਮਿਸਟੇਕ ਹੋ ਗਈ, ਮੈਂ ਛੋਟੇ ਹੁੰਦੇ ਨਾ ਦਵਾਈ ਚਾਰਤੀ, ਮੈਂ ਕਿਹਾ ਵੀ ਸਿੰਗ ਹਲਦਾ ਕਿਤੇ, ਇਹ ਕੁਦਰਤੀ ਹੈ ਮੀਣੀ ਸੀ, ਉਹ ਛੋਟੇ ਸਿੰਗਾਂ ਦੇ ਪਤਾ ਨਹੀਂ ਲੱਗਿਆ ਸਾਨੂੰ ਉਹ ਚੀਜ਼ ਦਾ।
ਠੀਕ ਹੈ।
ਹਾਂਜੀ ਹਾਂਜੀ।
ਤੇ ਅੱਜ ਦਿਨ ਕਿੰਨੇ ਰਹਿ ਗਏ ਸੂਣ ਚ ਇਹਦੇ?
ਇਹ 8 ਅਗਸਤ ਨੂੰ ਦਿਨ ਪੂਰੇ ਹੋਣੇ ਵੀਰੇ, 8, ਸੌਰੀ, 28 ਅਗਸਤ ਨੂੰ।
28 ਅਗਸਤ ਨੂੰ।
ਹਾਂਜੀ ਹਾਂਜੀ।
ਅੱਜ ਦਿਨ 5-4 ਬਾਕੀ ਆ।
ਹਾਂ, ਪੰਜ ਚਾਰ ਬਾਕੀ ਤੇ ਬਾਕੀ 5-10 ਨੂੰ ਉੱਪਰ ਵੀ ਲੈ ਜੂਗੇ ਜੀ।
ਕਹਿਣ ਦਾ ਭਾਵ 10 ਦਿਨ ਸੂਣ ਚ ਬਾਕੀ ਪਏ ਆ।
ਹਾਂ, ਬਾਕੀ ਹਾਂਜੀ।
ਪਲੂਣ ਦਾ ਕਿੰਨਾ ਦੁੱਧ ਚੋਇਆ ਆਪਾਂ?
14 ਲੀਟਰ ਜੋ ਹੈ ਵੀਰੇ।
ਐਤਕੀ ਟੀਕਾ ਕਿਹੜਾ ਲੱਗਿਆ ਜੇ?
ਐਤਕੀ ਵੀਰੇ ਸੁਲਤਾਨ ਦੀ ਦੂਸਰਾ, ਸੌਰੀ, ਆਪਣਾ ਅਰਜਨ ਦਾ ਭਰਾ ਹੈ, ਆਪਣਾ ਭਰਾ ਹੈਗਾ ਆਪਣਾ।
ਅਰਜਨ ਕੁੰਗਰ ਵਾਲੇ ਦਾ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ, ਐਤਕੀ ਅੰਦਾਜ਼ਾ ਲਾ ਕੇ ਦੁੱਧ ਕਿੱਥੇ ਕੁ ਦੇ ਦੂਗੀ ਇਹ?
16 ਤੋਂ ਪਲੱਸ ਹੀ ਹੋਊ ਵੀਰੇ ਇਸ ਵਾਰ ਜਿਹੜਾ।
ਚੋਣ ਚਵਾ ਦੀ ਪੋਲੀ ਆ?
ਪੂਰੀ ਪੋਲੀ ਵੀਰੇ।
ਮੁੱਲ ਇਹਦਾ ਕੀ ਆ?
180 ਹੈ ਵੀਰੇ ਲੈਣ ਦੇਣ।
ਮਾਣ ਤਾਣ?
ਬਸ ਉਹ ਮੂੰਹ ਮਿੱਠਾ ਹੋ ਜੂ ਇਹਦੇ ਵਿੱਚੋਂ।
ਮਾੜਾ ਮੋਟੇ ਹੋ ਬੜਾ ਹੋਣਾ ਕੋਈ ਨਹੀਂ।
ਬਾਹਲਾ ਨਹੀਂ ਹੋਣਾ ਵੀਰੇ।
ਤੋਰੀ ਬਾਹਰ ਨੂੰ। ਸੋ ਘਰੇਲੂ ਝੋਟੇ ਆ, ਬਹੁਤ ਵੀਰ ਕਹਿੰਦੇ ਅਸੀਂ ਘਰੇਲੂ ਝੋਟੀ ਲੈਣੀ ਆ, ਗੱਭਣ ਆ ਗਈ ਤੇ ਮਾਲਕ ਕਹਿੰਦੇ ਆ 15-16 ਕਿਲੋ ਦੁੱਧ ਦੇ ਦੂਗੀ, 14 ਕਿਲੋ ਦੱਸਦਾ ਪਲੂਣ ਦਾ ਚੋਇਆ ਹੋਇਆ। 1,80,000, ਮਾਣ ਤਾਣ ਮਾੜਾ ਮੋਟੇ ਹੋਊਗਾ। ਡਿਮਾਂਡ 1,80,000 ਰੁਪਿਆ ਤੇ ਸੂਆ ਦੂਜਾ ਸੂੰਦੀ ਪਈ ਆ। ਸੋ ਕੱਦ ਕਾਠ ਵਗੈਰਾ ਦੇਖੋ ਤੇ ਰਾਜੀ ਸਮੀ ਪਲੀ ਵੀ ਝੋਟੀ ਬਹੁਤ ਜ਼ਿਆਦਾ, ਜਿਹਨੂੰ ਪੰਜਾਬੀ 'ਚ ਕਹਿੰਦੇ ਆ ਮੰਜਾ ਡਹਿੰਦਾ, ਪੂਰਾ ਮੰਜਾ ਡਹਿੰਦਾ ਝੋਟੀ ਦੇ ਉੱਪਰ। ਫੁੱਲ ਸਾਈਜ਼ ਦੇ ਵਿੱਚ ਆ, ਕੋਈ ਵੀਰ ਛੋਟੀ ਮੰਨ ਕੇ ਨਾ ਆਵੇ ਤੇ ਲਿੱਸੀ ਮੰਨ ਕੇ ਨਾ ਆਵੇ। ਗੱਭਣ ਆ, ਮੰਨ ਕੇ ਚਲੋ ਵੀ 8-9 ਦਿਨ ਪੈਂਡਿੰਗ ਪਏ ਆ। ਇੱਕ ਸਿੰਗ ਹਿਲਦਾ ਤੇ ਦੂਜਾ ਸਿੰਗ ਇਹਦਾ ਹਿਲਦਾ ਨਹੀਂ। ਲੇਵਾ ਦੇਖ ਸਕਦੇ ਹੋ ਨੇੜੇ ਤੋਂ, ਸੋਹਣਾ ਸਾਫ ਸੁਥਰਾ ਤੇ ਚਾਰੇ ਥਾਂ ਨਿਖੜਵੇਂ ਬਿੱਥੀ ਤੇ ਹੈਗੀ ਤੇ ਸਾਫ ਸੁਥਰੇ ਲੇਵੇ ਦੀ ਹੈ। ਗੱਭਣ ਆ, ਦੂਜਾ ਸੂਆ ਸੂਣੀ ਹੈਗੀ। ਪਿੰਡ ਆ ਗਿਆ ਕਲਿਆੜ ਵਾਲਾ, ਜ਼ਿਲ੍ਹਾ ਬਠਿੰਡੇ ਦਾ ਪਿੰਡ ਪੈ ਗਿਆ, ਰਾਮਪੁਰੇ ਦੇ ਬਿਲਕੁਲ ਨਜ਼ਦੀਕ ਆ ਗਿਆ ਇਹ। ਤੇ ਮੂੰਹ ਮੱਥਾ ਦੇਖ ਸਕਦੇ ਹੋ ਨੇੜੇ ਤੋਂ ਤੇ ਬਾਕੀ ਲੇਵਾ ਆਪਾਂ।
ਹੁਣ ਠੰਡੀ ਸੀਲ ਬਣ ਕੇ ਕੋਈ ਚੱਕਰ ਨਹੀਂ ਆਇਆ ਕਿਵੇਂ ਮਰਜ਼ੀ ਕਰੀ ਜਾਓ।
ਠੀਕ ਹੈ, ਥੋੜਾ ਮੋਬਾਈਲ ਦੇਖ ਕੇ ਡਰਦੀ ਹੈ ਹਨਾ?
ਮੋਬਾਈਲ ਅਗਰ ਕਰਦੇ ਕਿ ਮਰਜ਼ੀ ਤੁਸੀਂ ਕਰੀਓ, ਕੋਈ ਚੱਕਰ ਨਹੀਂ ਆਇਆ।
ਠੀਕ ਹੈ, ਬਾਕੀ ਆਪਾਂ ਜ਼ੂਮ ਕਰਕੇ ਦਿਖਾ ਦਿੰਦੇ ਆ।
ਮੋਬਾਈਲ ਕਰਕੇ ਕਰਦੀ ਹੈ।
ਥਣਾਂ ਦੀ ਸਾਫ ਆ ਹਨਾ?
ਹਾਂਜੀ।
ਤੇ ਨੰਬਰ ਬੋਲ ਦੀ ਦੁਬਾਰੇ ਆਪਣਾ।
94645 37070।
ਬਸ ਇਹ ਇਕੱਲੀ ਪਕਾਊਗਾ।
ਕੱਲੀ ਪਕਾਊ ਵੀਰੇ।
ਸੋ ਵੀਡੀਓ ਦੇਖਣ ਲਈ ਧੰਨਵਾਦ।